Congress ਅੱਜ India Alliance ਦੇ ਨਾਲ ਰਲ ਕੇ ਦੇਸ਼ ਦੇ ਵਿੱਚ ਇੱਕ ਫਿਰਕਾ ਪ੍ਰਸਤ ਤਾਕਤ, ਜਿਹਨੇ ਦੇਸ਼ ਦੇ ਸੰਵਿਧਾਨ ਨੂੰ ਕੁਚਲ ਕੇ ਰੱਖਤਾ, ਜਿਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਕੁਚਲ ਕੇ ਰੱਖਤਾ, ਅੱਜ ਉਹਦੇ ਵਿਰੁੱਧ ਇਕੱਠੇ ਹੋ ਕੇ ਇਲੈਕਸ਼ਨ ਲੜਨ ਜਾ ਰਹੇ ਆ। Congress ਪਾਰਟੀ ਬੜੀ ਮਜ਼ਬੂਤੀ ਦੇ ਨਾਲ ਲੋਕ ਮੁੱਦਿਆਂ ਤੇ ਇਲੈਕਸ਼ਨ ਲੜੇਗੀ। ਇਹਦਾ ਪਹਿਲਾਂ ਹੀ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਗਾ ਲਓ ਕਿ ਅਗਨੀਵੀਰ ਨੂੰ ਸਰਕਾਰ ਵਾਪਸ ਲੈਣ ਜਾ ਰਹੀ ਹੈ, ਜਿਹੜਾ ਕਿ ਫੌਜ ਦੀ ਭਰਤੀ ਖਤਮ ਕਰਕੇ ਇਹਨਾਂ ਨੇ ਅਗਨੀਵੀਰ ਬਣਾਉਣੇ ਸ਼ੁਰੂ ਕੀਤੇ ਸੀ। ਐਮ ਐਸ ਐਮ ਈ ਦਾ ਮੁੱਦਾ ਹੈ, ਅੱਜ ਸਾਰੇ ਦੇਸ਼ 'ਚ ਗਰਮਾਇਆ ਪਿਆ ਕਿ ਇੱਕ ਵਪਾਰੀ ਜਦੋਂ ਕੰਮ ਕਰਦਾ ਆ, ਉਹਦੇ ਲੈਣ ਦੇਣ ਚੱਲਦਾ ਆ, ਤੇ ਇਹ ਕਹਿੰਦੇ ਕਿ ਜੇ ਤੁਸੀਂ ਪੰਤਾਲੀ ਦਿਨ ਤੱਕ ਆਪਣਾ ਲੈਣ ਦੇਣ ਕਲੀਅਰ ਨਹੀਂ ਕਰਦੇ, ਤੀਹ ਪਰਸੈਂਟ ਸਾਨੂੰ ਪ੍ਰੋਫਿਟ ਦਿਓ। ਭਾਈ, ਲੈਣ ਦੇਣ ਤੇ ਇੱਕ ਸਮਾਜਿਕ ਪਰੰਪਰਾ ਹੈ ਸਾਡੀ, ਮਤਲਬ ਸਦੀਆਂ ਤੁਰਿਆ ਇਹ ਐਮ ਐਸ ਐਮ ਈ ਜਿਹੜਾ ਸੈਕਟਰ, ਬਹੁਤ ਛੋਟੇ ਵਪਾਰੀ ਇਹਦੇ 'ਚ। ਇਹਦੇ ਤਾਂ ਲੱਗਦਾ ਕਿ ਇਹ ਤਾਨਾਸ਼ਾਹ ਦੇ ਰੂਪ ਦੇ ਵਿੱਚ ਵੱਡੀ ਇੰਡਸਟਰੀ ਸਥਾਪਿਤ ਕਰਨਾ ਚਾਹੁੰਦੇ ਆ, ਵੱਡੇ ਮਗਰਮੱਛਾਂ ਨੂੰ ਇਹ ਪਾਲਣਾ ਚਾਹੁੰਦੇ ਨੇ। ਕਿਸਾਨ ਮਜ਼ਦੂਰ ਦੀ ਲੜਾਈ ਲੜੇਗੀ, ਜਿਹੜਾ ਐਮ ਐਸ ਪੀ ਵਾਸਤੇ ਜਿੰਨਾ ਇੱਕ ਸਾਲ ਧਰਨਾ ਦਿੱਤਾ, ਸੱਤ ਸੌ ਕਿਸਾਨ ਮਜ਼ਦੂਰਾਂ ਦੀਆਂ ਜਾਨਾਂ ਉੱਥੇ ਗਈਆਂ। ਅੱਜ ਵੀ ਜਿਹੜਾ ਧਰਨਾ ਆ ਸਿੰਘੂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਲੱਗਾ ਆ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਹਰਿਆਣੇ ਦੀ, ਖੱਟੜ ਸਰਕਾਰ ਸੀ, ਖੱਟੜ ਦੇ ਹੁਣ ਉਤਰ ਗਏ, ਹੁਣ ਮਿਸਟਰ ਸੈਣੀ ਨੇ ਉੱਥੋਂ ਦੇ ਸੀ ਐਮ, ਉਹਨਾਂ ਵੱਲੋਂ ਜਿਹੜਾ ਇੱਕ ਨਿਰੰਤਰ ਇੱਕ ਡਿਕਟੇਟਰਸ਼ਿਪ ਦਾ ਰਵੱਈਆ ਕੀਤਾ ਜਾ ਰਿਹਾ। ਅਨ ਐਲਾਨੀ ਹੋਈ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਹੈ। ਐਕਸਟੋਰਸ਼ਨ ਮਨੀ ਵਪਾਰੀਆਂ ਤੋਂ ਕਹਿ ਸਕਦੇ ਜੇ ਤੁਸੀਂ ਇੱਕ ਹਿਸਾਬ ਦੇ ਨਾਲ ਈਡੀ ਦਾ ਡਰ ਪਾਉਂਦੇ ਨੇ, ਜਿਵੇਂ ਕਿ ਇਲੈਕਟਰਲ ਬੌਂਡ ਤੋਂ ਤੁਹਾਨੂੰ ਕਲੀਅਰ ਹੋ ਚੁੱਕਾ, ਈਡੀ ਉਹਨਾਂ ਦੇ ਰੇਡ ਕਰਦੀ ਹੈ ਤੇ ਜੇ ਚੌਥੇ ਦਿਨ ਉਹ ਬੌਂਡ ਖਰੀਦਦੇ ਨੇ ਤੇ ਅਗਲੇ ਦਿਨ ਉਹਨਾਂ ਨੂੰ ਚਿੱਟ ਮਿਲ ਜਾਂਦੀ ਹੈ।
ਅੱਛਾ, ਰਵਨੀਤ ਬਿੱਟੂ ਬੀਜੇਪੀ 'ਚ ਜਾ ਚੁੱਕੇ ਨੇ, ਲੱਗਦਾ ਵ- ਵੱਡਾ ਝਟਕਾ ਲੱਗਿਆ Congress ਨੂੰ ਉਹਨਾਂ ਦੇ ਉੱਧਰ ਜਾਣ ਦੇ ਨਾਲ?
ਕੁਦਰਤੀ ਗੱਲ ਹੈ, ਜਦੋਂ ਕੋਈ ਵੱਡਾ ਪਰਿਵਾਰ ਦਾ ਕੋਈ ਮੁਖੀਆ ਇਸ ਪਾਰਟੀ ਛੱਡ ਕੇ ਉੱਧਰ ਜਾਂਦਾ, ਝਟਕਾ ਤੇ ਲੱਗਦਾ ਹੈ।
ਅੱਛਾ ਔਜਲਾ ਸਾਹਿਬ, Congress ਵੱਲੋਂ ਟਿਕਟਾਂ ਦੀ ਵੰਡ ਦੇ ਵਿੱਚ ਦੇਰੀ ਕਿਉਂ ਕੀਤੀ ਜਾ ਰਹੀ ਹੈ ਜੀ?
ਕੋਈ ਦੇਰੀ ਨਹੀਂ ਹੈਗੀ, ਅਜੇ ਤਾਂ ਲਾਸਟ ਤੇ ਆਪਣੇ ਲਾਸਟ ਗੇੜ 'ਚ ਇਲੈਕਸ਼ਨ ਹੈ, ਇੱਕ ਜੂਨ ਨੂੰ ਆਪਣੀ ਇਲੈਕਸ਼ਨ ਹੋਣੀ ਹੈ। ਪਹਿਲਾਂ ਜਿਹੜੀਆਂ ਪਹਿਲੀਆਂ ਸਟੇਟਾਂ 'ਚ ਇਲੈਕਸ਼ਨ ਹੈ, ਉਹਨਾਂ ਦੀਆਂ ਲਿਸਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਲੱਗ ਰਿਹਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਜਾਰੀ ਕੀਤੇ ਨੇ, ਉਹਦਾ ਕਾਰਨ ਇਹ ਹੈ ਕਿ ਛੋਟੀ ਪਾਰਟੀ ਹੈ, ਦੋ ਸਟੇਟ ਸੀ, ਜਾਰੀ ਕਰ ਦਿੱਤੇ। ਜਿਹੜੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ, ਇਹਨਾਂ ਦੀਆਂ ਗੱਡੀਆਂ 'ਚ ਜਿਹੜੀ ਈਡੀ ਦੇ ਕੇਸ ਚੱਲਦੇ ਲੋਕ ਬੈਠੇ ਨੇ, ਈਡੀ ਦੇ ਕੇਸ ਚੱਲਦੇ ਪੋਲੀਟੀਕਲ ਬੰਦੇ ਬੈਠੇ ਨੇ, ਕੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ? ਉਹਨਾਂ ਦੇ ਤੁਹਾਡੇ ਨੋਟਿਸ ਵੀ ਬੰਦ ਨੇ, ਉਹਨਾਂ ਤੋਂ ਬਾਅਦ ਉਹਨੇ ਜਿਉਂ ਜੁਆਇਨ ਕੀਤਾ ਸਭ ਕੁਝ ਹੀ ਬੰਦ ਹੋ ਗਿਆ। ਹਾਂ ਠੀਕ ਹੈ, ਇਹ ਜਿਹੜੀ ਚੀਜ਼ ਹੈ ਇਹ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਵੀ ਵੇਖਣਾ ਚਾਹੀਦਾ।
ਲੋਕ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ ਤੇ ਹਰ ਕੋਈ ਲੋਕਾਂ ਦੇ ਵਿੱਚ ਵਿਚਰ ਕੇ ਆਪਣੀਆਂ ਵੋਟਾਂ ਪੱਕੀਆਂ ਕਰ ਰਿਹਾ, ਪਰ ਜੇਕਰ ਗੱਲ ਕਰਦੇ ਹਾਂ ਤਾਂ ਗੁਰੂ ਨਗਰੀ ਦੇ ਵਿੱਚ ਦੋ ਵਾਰ ਆਪਣੀ ਸੇਵਾ ਨਿਭਾ ਚੁੱਕੇ MP Gurjit Singh Aujla ਤੇ ਇੱਕ ਵਾਰ ਫਿਰ ਤੋਂ ਉਹਨਾਂ ਦਾ ਜ਼ੋਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਦ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਇੱਕ ਵੋਟਰ ਕੋਲੋਂ ਸਵਾਲ ਪੁੱਛਦੇ ਹਾਂ ਤਾਂ Gurjit Singh Aujla ਦਾ ਨਾਮ ਬਾਰ-ਬਾਰ ਸਾਹਮਣੇ ਆਉਂਦਾ। ਸੋ ਗੱਲਬਾਤ ਕਰ ਲੈਂਦੇ ਹਾਂ, Gurjit Singh Aujla ਸਾਡੇ ਨਾਲ ਮੌਜੂਦ ਨੇ। ਔਜਲਾ ਸਾਹਿਬ, Congress ਕਿੰਨੀ ਕੁ ਤਿਆਰੀ 'ਚ ਹੈ, ਲੋਕ ਸਭਾ ਚੋਣਾਂ ਨੂੰ ਕਿਹੜੇ ਮੁੱਦਿਆਂ ਤੇ ਲੜਨ ਜਾ ਰਹੀ ਹੈ ਇਸ ਵਾਰ Congress?
ਦੇਖੋ ਜੀ, Congress ਅੱਜ India Alliance ਦੇ ਨਾਲ ਰਲ ਕੇ ਦੇਸ਼ ਦੇ ਵਿੱਚ ਇੱਕ ਫਿਰਕਾ ਪ੍ਰਸਤ ਤਾਕਤ ਜਿਹਨੇ ਦੇਸ਼ ਦੇ ਸੰਵਿਧਾਨ ਨੂੰ ਕੁਚਲ ਕੇ ਰੱਖਤਾ, ਜਿਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਕੁਚਲ ਕੇ ਰੱਖਤਾ, ਅੱਜ ਉਹਦੇ ਵਿਰੁੱਧ ਇਕੱਠੇ ਹੋ ਕੇ ਇਲੈਕਸ਼ਨ ਲੜਨ ਜਾ ਰਹੇ ਆ ਔਰ Congress ਪਾਰਟੀ ਬੜੀ ਮਜ਼ਬੂਤੀ ਦੇ ਨਾਲ ਲੋਕ ਮੁੱਦਿਆਂ ਤੇ ਇਲੈਕਸ਼ਨ ਲੜੇਗੀ। ਇਹਦਾ ਪਹਿਲਾਂ ਹੀ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਗਾ ਲਓ ਕਿ ਅਗਨੀਵੀਰ ਨੂੰ ਸਰਕਾਰ ਵਾਪਸ ਲੈਣ ਜਾ ਰਹੀ ਹੈ, ਜਿਹੜਾ ਕਿ ਫੌਜ ਦੀ ਭਰਤੀ ਖਤਮ ਕਰਕੇ ਇਹਨਾਂ ਨੇ ਅਗਨੀਵੀਰ ਬਣਾਉਣੇ ਸ਼ੁਰੂ ਕੀਤੇ ਸੀ। ਉਹਦੇ ਨਾਲ ਜਿਹੜੇ ਐਮ ਐਸ ਐਮ ਈ ਦਾ ਮੁੱਦਾ ਆ, ਅੱਜ ਸਾਰੇ ਦੇਸ਼ 'ਚ ਗਰਮਾਇਆ ਪਿਆ ਕਿ ਇੱਕ ਵਪਾਰੀ ਜਦੋਂ ਕੰਮ ਕਰਦਾ ਆ, ਉਹਦੇ ਲੈਣ ਦੇਣ ਚੱਲਦਾ ਆ ਤੇ ਇਹ ਕਹਿੰਦੇ ਕਿ ਜੇ ਤੁਸੀਂ ਪੰਤਾਲੀ ਦਿਨ ਤੱਕ ਆਪਣਾ ਲੈਣ ਦੇਣ ਕਲੀਅਰ ਨਹੀਂ ਕਰਦੇ, ਤੀਹ ਪਰਸੈਂਟ ਸਾਨੂੰ ਪ੍ਰੋਫਿਟ ਦਿਓ। ਭਾਈ, ਲੈਣ ਦੇਣ ਤੇ ਇੱਕ ਸਮਾਜਿਕ ਪਰੰਪਰਾ ਹੈ ਸਾਡੀ, ਮਤਲਬ ਸਦੀਆਂ ਤੁਰਿਆ ਇਹ ਐਮ ਐਸ ਐਮ ਈ ਜਿਹੜਾ ਸੈਕਟਰ ਬਹੁਤ ਛੋਟੇ ਵਪਾਰੀ ਇਹਦੇ 'ਚ, ਇਹਦੇ ਤਾਂ ਲੱਗਦਾ ਕਿ ਇਹ ਤਾਨਾਸ਼ਾਹ ਦੇ ਰੂਪ ਦੇ ਵਿੱਚ ਵੱਡੀ ਇੰਡਸਟਰੀ ਸਥਾਪਿਤ ਕਰਨਾ ਚਾਹੁੰਦੇ ਆ, ਵੱਡੇ ਮਗਰਮੱਛਾਂ ਨੂੰ ਇਹ ਪਾਲਣਾ ਚਾਹੁੰਦੇ ਨੇ ਔਰ ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਸਾਰੇ ਦੇਸ਼ ਨੂੰ ਗਰੀਬੀ ਰੇਖਾ ਦੇ ਹੇਠਾਂ ਲੈ ਕੇ ਆਉਣਾ ਚਾਹੁੰਦੇ ਨੇ। ਜਿੱਦਾਂ ਹੁਣ ਕਹਿੰਦੇ ਨਾ ਅਸੀਂ ਅੱਸੀ ਕਰੋੜ ਬੰਦਿਆਂ ਨੂੰ ਫ੍ਰੀ ਰਾਸ਼ਨ ਦੇ ਰਹੇ ਹਾਂ, ਉਹਦੇ ਨਾਲ ਪੱਚੀ ਤੀਹ ਕਰੋੜ ਜਿਹੜਾ ਬਚਿਆ ਉਹਨੂੰ ਵੀ ਨਾਲ ਹੋਰ ਲੈ ਕੇ ਨੀਲੇ ਕਾਰਡ ਬਣਾਉਣਾ ਚਾਹੁੰਦੇ ਨੇ। ਸੋ ਇਹਦੇ ਵਿਰੁੱਧ, ਸਰਕਾਰ ਦੇ ਵਿਰੁੱਧ India Alliance ਤੇ Congress ਪਾਰਟੀ ਜ਼ਮੀਨੀ ਪੱਧਰ ਤੋਂ ਜਿਹੜਾ ਕੰਮ ਉਹ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਰਾਹੁਲ ਗਾਂਧੀ ਜੀ ਨੇ ਦੋ ਯਾਤਰਾ ਕੀਤੀਆਂ ਨੇ, ਇੱਕ ਦੇਸ਼ ਬਚਾਓ ਯਾਤਰਾ ਸੀ, ਇੱਕ ਨਿਆਂ ਯਾਤਰਾ ਜਿਹੜੀ ਆ ਹੁਣ ਚੱਲ ਰਹੀ ਹੈ। ਸੋ ਅੱਜ ਉਹ ਜਿਹੜੀ ਯਾਤਰਾ ਹੈ ਉਹਦਾ ਅਸਰ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਲੋਕ ਕਹਿ ਰਹੇ ਨੇ ਵੀ ਕੋਈ ਬੰਦਾ ਤੇ ਹੈ ਜਿਹੜਾ ਲੜਾਈ ਲੜ ਰਿਹਾ ਇਸ ਤਾਨਾਸ਼ਾਹ ਨਾਲ, ਕਿਉਂਕਿ ਇਸ ਵੇਲੇ ਈ ਡੀ ਦਾ ਇੰਨਾ ਵੱਡਾ ਡਰ ਹੈ, ਇਨਕਮ ਟੈਕਸ ਦਾ ਇੰਨਾ ਵੱਡਾ ਡਰ ਹੈ, ਕਿਉਂਕਿ ਹਰ ਇੱਕ ਦਾ ਵਪਾਰ ਹੈ, ਹਰ ਇੱਕ ਨੂੰ ਕ੍ਰਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਉਸ ਸਿਸਟਮ ਦੇ ਵਿਰੁੱਧ Congress ਪਾਰਟੀ ਜ਼ਮੀਨੀ ਪੱਧਰ ਤੇ ਉਤਰ ਕੇ ਲੜਾਈ ਲੜੇਗੀ, ਬੇਰੁਜ਼ਗਾਰ ਦੀ ਲੜਾਈ ਲੜੇਗੀ, ਵਪਾਰੀਆਂ ਦੀ ਲੜਾਈ ਲੜੇਗੀ, ਕਿਸਾਨ ਦੀ ਲੜਾਈ ਲੜੇਗੀ, ਕਿਸਾਨ ਮਜ਼ਦੂਰ ਦੀ ਲੜਾਈ ਲੜੇਗੀ, ਜਿਹੜਾ ਐਮ ਐਸ ਪੀ ਵਾਸਤੇ ਜਿੰਨਾ ਇੱਕ ਸਾਲ ਧਰਨਾ ਦਿੱਤਾ, ਸੱਤ ਸੌ ਕਿਸਾਨ ਮਜ਼ਦੂਰਾਂ ਦੀਆਂ ਜਾਨਾਂ ਉੱਥੇ ਗਈਆਂ। ਅੱਜ ਵੀ ਜਿਹੜਾ ਧਰਨਾ ਆ ਸਿੰਘੂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਲੱਗਾ ਆ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਹਰਿਆਣੇ ਦੀ ਖੱਟੜ ਸਰਕਾਰ ਸੀ, ਖੱਟੜ ਦੇ ਹੁਣ ਉੱਤਰ ਗਏ, ਹੁਣ ਮਿਸਟਰ ਸੈਣੀ ਨੇ ਉੱਥੋਂ ਦੇ ਸੀ ਐਮ, ਉਹਨਾਂ ਵੱਲੋਂ ਜਿਹੜਾ ਇੱਕ ਨਿਰੰਤਰ ਇੱਕ ਡਿਕਟੇਟਰਸ਼ਿਪ ਦਾ ਰਵੱਈਆ ਕੀਤਾ ਜਾ ਰਿਹਾ। ਅਨ ਐਲਾਨੀ ਹੋਈ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੋਈ ਹੈ, ਕੋਈ ਵਪਾਰੀ ਖੁੱਲ੍ਹ ਕੇ ਵਪਾਰ ਨਹੀਂ ਕਰ ਸਕਦਾ, ਕੋਈ ਤਰਕਸ਼ੀਲ ਆਪਣੇ ਵਿਚਾਰ ਨਹੀਂ ਰੱਖ ਸਕਦਾ, ਕੋਈ ਐਨ ਜੀ ਓ ਆਪਣੀ ਗੱਲ ਨਹੀਂ ਰੱਖ ਸਕਦਾ, ਕੋਈ ਆਪੋਜੀਸ਼ਨ ਦਾ ਲੀਡਰ ਜਿਹੜੀ ਸਰਕਾਰ ਹੈ ਉਹਨੂੰ ਕਟਹਿਰੇ 'ਚ ਖੜਾ ਨਹੀਂ ਕਰ ਸਕਦਾ, ਕੋਈ ਮੀਡੀਆ ਹਾਊਸ ਸਪਸ਼ਟ ਖਬਰ ਨਹੀਂ ਕਰ ਸਕਦਾ। ਸੋ ਅਜਿਹੇ ਹਾਲਾਤ ਦੇ ਵਿੱਚ Congress ਪਾਰਟੀ ਹਮੇਸ਼ਾ ਹੀ ਦੇਸ਼ ਦੇ ਵਿੱਚ ਖੜੀ ਹੈ। Congress ਪਾਰਟੀ ਨੇ ਆਜ਼ਾਦੀ ਤੋਂ ਪਹਿਲਾਂ ਵੀ ਵੱਡਾ ਹਿੱਸਾ ਪਾਇਆ, ਆਜ਼ਾਦੀ ਤੋਂ ਬਾਅਦ ਵੀ ਦੇਸ਼ ਨੂੰ ਲੀਹਾਂ ਤੇ ਲੈ ਕੇ Congress ਪਾਰਟੀ ਆਈ ਹੈ।
ਜਿਵੇਂ ਤੁਸੀਂ ਕਹਿ ਰਹੇ ਹੋ ਈਡੀ ਦਾ ਡਰ ਕਾਫੀ ਬਣਿਆ ਹੋਇਆ, ਤਾਂ ਇਸੇ ਕਰਕੇ ਤੇ ਨਹੀਂ ਬੰਦੇ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਰਹੇ?
ਕਾਫੀ ਵੱਡਾ ਕਾਰਨ ਹੈ। ਇੱਕ ਤੇ ਬੰਦੇ ਜਾ ਰਹੇ ਆ, ਇੱਕ ਇਹ ਐਕਸਟੋਰਸ਼ਨ ਮਨੀ ਵਪਾਰੀਆਂ ਤੋਂ ਕਹਿ ਸਕਦੇ ਜੇ ਤੁਸੀਂ ਇੱਕ ਹਿਸਾਬ ਦੇ ਨਾਲ। ਈਡੀ ਦਾ ਡਰ ਪਾਉਂਦੇ ਨੇ, ਜਿਵੇਂ ਕਿ ਇਲੈਕਟਰਲ ਬੌਂਡ ਤੋਂ ਤੁਹਾਨੂੰ ਕਲੀਅਰ ਹੋ ਚੁੱਕਾ, ਈਡੀ ਉਹਨਾਂ ਦੇ ਰੇਡ ਕਰਦੀ ਹੈ, ਤੀਜੇ ਚੌਥੇ ਦਿਨ ਉਹ ਬੌਂਡ ਖਰੀਦਦੇ ਨੇ ਤੇ ਅਗਲੇ ਦਿਨ ਉਹਨਾਂ ਨੂੰ ਚਿੱਟ ਮਿਲ ਜਾਂਦੀ ਹੈ। ਸੋ ਉਹਨੂੰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕਈ ਵਾਰ ਜਿਹੜੇ ਮਾੜੇ ਰਾਜਨੀਤਿਕ ਲੋਕ ਨੇ ਪੁਲਿਸ ਨੂੰ ਹੱਥਕੰਡਾ ਬਣਾਉਂਦੇ ਨੇ, ਕਿਸੇ ਵਿਰੋਧੀ ਪਾਰਟੀ ਨੂੰ, ਵਿਰੋਧੀ ਸਰਪੰਚ ਨੂੰ ਸ਼ਾਮਲ ਕਰਨ ਲਈ, ਵਿਰੋਧੀ ਆਵਾਜ਼ ਨੂੰ ਦਬਾਉਣ ਵਾਸਤੇ, ਉਹੀ ਤਰੀਕੇ ਦੇ ਨਾਲ ਜੋ ਮੁੱਖ ਮੰਤਰੀ ਇੱਕ ਸਟੇਟ 'ਚ ਜਾਂ ਜਿਹੜੇ ਲੋਕ ਰਾਜਨੀਤਿਕ ਮਾੜੇ ਲੋਕ ਨੇ ਉਹ ਅਪਣਾਉਂਦੇ ਨੇ, ਉਹੀ ਅੱਜ ਪੂਰੇ ਦੇਸ਼ ਦੇ ਵਿੱਚ ਅਪਣਾਇਆ ਜਾ ਰਿਹਾ, ਦਬਾਇਆ ਜਾ ਰਿਹਾ ਹੈ।
ਅੱਛਾ, ਰਵਨੀਤ ਬਿੱਟੂ ਬੀਜੇਪੀ 'ਚ ਜਾ ਚੁੱਕੇ ਨੇ, ਲੱਗਦਾ ਵੱਡਾ ਝਟਕਾ ਲੱਗਿਆ Congress ਨੂੰ ਉਹਨਾਂ ਦੇ ਉੱਧਰ ਜਾਣ ਦੇ ਨਾਲ?
ਕੁਦਰਤੀ ਗੱਲ ਹੈ, ਜਦੋਂ ਕੋਈ ਵੱਡਾ ਪਰਿਵਾਰ ਦਾ ਕੋਈ ਮੁਖੀਆ ਇਸ ਪਾਰਟੀ ਛੱਡ ਕੇ ਉੱਧਰ ਜਾਂਦਾ, ਝਟਕਾ ਤੇ ਲੱਗਦਾ ਹੈ। ਪਰ ਮੈਂ ਕਹਿਣਾ ਚਾਹੁੰਦਾ Congress ਬਹੁਤ ਵੱਡੀ ਪਾਰਟੀ ਹੈ ਔਰ ਇਹਦਾ ਮਨਮੱਤਾ ਇਤਿਹਾਸ ਹੈ। ਏਡੇ ਲੰਬੇ ਇਤਿਹਾਸ 'ਚ ਇਹਨੇ ਇੰਨੇ ਇੰਨੇ ਵੱਡੇ ਲੀਡਰ ਪੈਦਾ ਕੀਤੇ ਨੇ ਕਿ ਅੱਜ ਦੂਜੀਆਂ ਪਾਰਟੀਆਂ ਨੂੰ ਵੀ Congress ਪਾਰਟੀ ਦਾ ਸਹਾਰਾ ਲੈਣਾ ਪੈ ਰਿਹਾ। ਉਹ ਭਾਵੇਂ ਉੱਧਰ ਚੋ ਜਾਣ, ਪਰ ਸੈਕੂਲਰ ਸੋਚ ਤਾਂ ਨਹੀਂ ਨਾ ਉਹਨਾਂ ਦੀ ਖਤਮ ਹੋਊਗੀ, ਉਹਨਾਂ ਨੂੰ ਸੈਕੂਲਰ ਸੋਚ ਨਾਲ ਹੀ ਚੱਲਣਾ ਪਊਗਾ। ਸੋ ਅੱਜ ਉਹ ਭਾਵੇਂ ਚਲੇ ਗਏ ਨੇ, ਪਰ Congress ਪਾਰਟੀ ਮਜ਼ਬੂਤੀ ਦੇ ਨਾਲ ਮੁੱਦਿਆਂ ਦੇ ਉੱਤੇ Congress ਪਾਰਟੀ ਪੰਜਾਬ 'ਚ ਇਲੈਕਸ਼ਨ ਲੜੂਗੀ ਔਰ Congress ਪਾਰਟੀ ਹਰ ਸੀਟ ਜਿੱਤਣ ਦੀ ਪੂਰੀ ਕੋਸ਼ਿਸ਼ ਕਰੇਗੀ।
ਅੱਛਾ ਔਜਲਾ ਸਾਹਿਬ, Congress ਵੱਲੋਂ ਟਿਕਟਾਂ ਦੀ ਵੰਡ ਦੇ ਵਿੱਚ ਦੇਰੀ ਕਿਉਂ ਕੀਤੀ ਜਾ ਰਹੀ ਹੈ ਜੀ?
ਕੋਈ ਦੇਰੀ ਨਹੀਂ ਹੈਗੀ, ਅਜੇ ਤਾਂ ਲਾਸਟ 'ਤੇ ਆਪਣੇ ਲਾਸਟ ਗੇੜ 'ਚ ਇਲੈਕਸ਼ਨ ਹੈ, ਇੱਕ ਜੂਨ ਨੂੰ ਆਪਣੀ ਇਲੈਕਸ਼ਨ ਹੋਣੀ ਹੈ। ਪਹਿਲਾਂ ਜਿਹੜੀਆਂ ਪਹਿਲੀਆਂ ਸਟੇਟਾਂ 'ਚ ਇਲੈਕਸ਼ਨ ਹੈ ਉਹਨਾਂ ਦੀਆਂ ਲਿਸਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਲੱਗ ਰਿਹਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਜਾਰੀ ਕੀਤੇ ਨੇ, ਉਹਦਾ ਕਾਰਨ ਇਹ ਹੈ ਕਿ ਛੋਟੀ ਪਾਰਟੀ ਹੈ, ਦੋ ਸਟੇਟ ਸੀ, ਜਾਰੀ ਕਰ ਦਿੱਤੇ। ਪਰ Congress ਪਾਰਟੀ ਨੇ ਤਿੰਨ ਸੌ ਦੇ ਕਰੀਬ ਟਿਕਟਾਂ ਜਾਰੀ ਕਰਨੀਆਂ ਨੇ, ਉਹਨਾਂ ਦੇ ਵਿੱਚ ਆਲਕਨ ਆਕਲਨ ਕਰਨਾ ਹੁੰਦਾ ਕਿਹੜਾ ਕੈਂਡੀਡੇਟ ਠੀਕ ਹੈ, ਕਿਹੜਾ ਕੈਂਡੀਡੇਟ ਨਹੀਂ ਠੀਕ। ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਟਾਈਮ ਲੱਗਦਾ ਹੈ ਇਹਨਾਂ ਚੀਜ਼ਾਂ ਦੇ ਵਿੱਚ। ਸੋ ਜਦੋਂ ਵੱਡੀ ਪਾਰਟੀ ਵੱਡੇ ਤੌਰ 'ਤੇ ਉਹਨਾਂ ਨੇ ਇਲੈਕਸ਼ਨ ਲੜਨੀ ਹੈ, ਪੂਰੀਆਂ ਸਟੇਟਾਂ ਮਤਲਬ ਤਿੰਨ ਸੌ ਦੇ ਕਰੀਬ ਸੀਟਾਂ ਲੜਨੀਆਂ ਨੇ, ਟਾਈਮ ਇਹਨਾਂ ਚੀਜ਼ਾਂ 'ਤੇ ਲੱਗਦਾ ਹੈ।
ਤੁਸੀਂ ਈਡੀ ਦਾ ਜ਼ਿਕਰ ਕੀਤਾ, ਜੇਕਰ ਈਡੀ ਤੁਹਾਡੇ 'ਤੇ ਰੇਡ ਕਰਦੀ ਹੈ ਫਿਰ ਕਿਵੇਂ ਦੇਖੋਗੇ ਕਿ ਇਹ ਵੀ ਧੱਕਾਸ਼ਾਹੀ ਹੈ ਜਾਂ ਨਾਲ ਜਾਓਗੇ ਉਹਨਾਂ ਦੇ, ਜਾਂ ਉਸ ਤੋਂ ਬਾਅਦ ਵੀ ਇਸ ਤਰੀਕੇ ਦੇ ਸਵਾਲ ਖੜ੍ਹੇ ਹੋਣਗੇ ਕਿ ਪਾਰਟੀ ਚੇਂਜ ਕੀਤੀ ਜਾ ਰਹੀ ਹੈ?
ਦੇਖੋ, ਮਾਝੇ ਵਾਲੇ ਆ, ਮਾਝੇ ਵਾਲੇ ਤੇ ਲੜਦੇ ਰਹੇ ਨੇ, ਜੋ ਵੀ ਤੋਂ ਧਾੜਵੀ ਆਉਂਦੇ ਰਹੇ ਮੁਗਲਾਂ ਤੋਂ। ਜੇ ਮੁਗਲ ਉੱਧਰੋਂ ਆ ਗਏ, ਕੋਈ ਇੱਧਰੋਂ ਦਿੱਲੀ ਵਾਲੇ ਆਜੂ, ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਅਸੀਂ ਲੜਾਈ ਪੂਰੀ ਲੜਾਂਗੇ। ਅਸੀਂ ਪਾਰਲੀਮੈਂਟ 'ਚ ਵੀ ਲੜੀ ਹੈ ਨਾ, ਉਹਨਾਂ ਪਾਰਲੀਮੈਂਟ 'ਚ ਦੇਖਿਆ ਨਾ ਮਾਝੇ ਵਾਲੇ ਕਿੱਦਾਂ ਖੜ੍ਹੇ ਸੀ। ਉਹ ਸਾਰਾ ਮਾਝਾ ਹੀ ਖੜ੍ਹਾ ਸੀ ਉੱਥੇ, ਉਹ ਪੰਜਾਬ ਖੜ੍ਹਾ ਸੀ, ਅੰਮ੍ਰਿਤਸਰ ਖੜ੍ਹਾ ਸੀ। ਉਹਨਾਂ ਨੂੰ ਕਹੋ ਆਓ, ਸਾਰਾ ਅੰਮ੍ਰਿਤਸਰ ਹੀ ਨਾਲ ਚੱਲੇਗਾ ਤੁਹਾਡੇ, ਫਿਕਰ ਨਾ ਕਰੋ।
ਅੱਛਾ, ਭਾਜਪਾ ਨੇ ਇੱਕ ਫੈਸਲਾ ਕਰ ਲਿਆ ਕਿ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਨਗੇ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਆਪਣੇ ਇੰਡੀਵਿਜੂਅਲ ਫੈਸਲੇ ਨੇ, ਜੇ ਉਹ ਆਪਣੀ ਚੋਣ ਇਕੱਲੇ ਲੜਨ, ਹਾਂ ਜਿੰਨਾ ਉਹ ਵਿਕਾਸ ਦਾ ਢੰਡੋਰਾ ਪਿੱਟ ਰਹੇ ਨੇ ਤੇ ਉਹਨਾਂ ਨੂੰ ਇਕੱਲੇ ਹੀ ਲੜਨੀ ਚਾਹੀਦੀ ਵੈਸੇ ਤਾਂ।
ਪਰ ਫਿਰ ਵੀ ਤੁਸੀਂ ਕਿਵੇਂ ਦੇਖਦੇ ਹੋ ਕਿ ਫੈਸਲਾ ਵਧੀਆ ਜਾਂ ਮਾੜਾ ਲਿੱਤਾ ਗਿਆ?
ਦੇਖੋ, ਦੋਵੇਂ ਪਾਰਟੀਆਂ ਵਿਸਾਖੀਆਂ ਦਾ ਸਹਾਰਾ ਲੱਭਦੀਆਂ ਸੀ, ਹੁਣ ਵਿਸਾਖੀ ਇੱਕ ਦੂਜੇ ਦੀ ਕਿਉਂ ਨਹੀਂ ਬਣੀਆਂ ਇਹ ਹੁਣ ਉਹ ਦੱਸ ਸਕਦੇ।
ਨਵਜੋਤ,
ਵਿਸਾਖੀ ਸਹਾਰੇ ਦੀ ਲੋੜ ਅਕਾਲੀ ਦਲ ਨੂੰ ਵੀ ਸੀ ਤੇ ਭਾਜਪਾ ਨੂੰ ਵੀ ਸੀ, ਤੇ ਜੇ ਇਕੱਲੇ ਇਕੱਲੇ ਨੂੰ ਸੁਣੋ, ਉਹ ਤੇ ਇੱਦਾਂ ਕਰਦੇ ਕਿ ਜਿਵੇਂ ਸਾਰਾ ਕੁਝ ਉਹਨਾਂ ਹੀ ਮਤਲਬ ਥੰਮਿਆ ਹੁੰਦਾ ਵਿਕਾਸ ਦਾ, ਸਮਾਜ ਨੂੰ ਅੱਗੇ ਲਿਜਾਣ ਦਾ, ਰਾਜਨੀਤੀ ਦਾ। ਤੇ ਫਿਰ ਹੁਣ ਐਤਕੀ ਮੈਦਾਨ 'ਚ ਪਤਾ ਲੱਗ ਹੀ ਜਾਣਾ, ਇਕੱਲੇ ਇਕੱਲੇ ਲੜਨ ਵਾਲੇ ਪਤਾ ਲੱਗੇ ਕਿੱਥੇ ਖੜ੍ਹੇ ਨੇ।
ਜਿੰਨੀ ਦੇਰ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਨਹੀਂ ਸੀ ਹੋਇਆ, ਕੋਈ ਗੱਲ ਸਾਹਮਣੇ ਨਹੀਂ ਸੀ ਆਈ, ਪਤਾ ਸੀਗਾ ਕਿ ਗੱਠ ਗੱਠਜੋੜ ਹੋਣਾ ਹੀ ਹੋਣਾ, ਉਨੀ ਦੇਰ ਤੱਕ ਕੋਈ ਸਵਾਲਬਾਜ਼ੀ ਨਹੀਂ ਹੋਈ। ਜਦੋਂ ਸੁਨੀਲ ਜਾਖੜ ਇਹ ਤੈਅ ਕਰ ਦਿੰਦੇ ਨੇ ਕਿ ਗੱਠਜੋੜ ਨਹੀਂ ਹੋ ਰਿਹਾ, ਫਿਰ ਸਵਾਲਬਾਜ਼ੀ ਸ਼ੁਰੂ ਹੋ ਜਾਂਦੀ ਹੈ।
ਇਹੀ ਇਹੀ ਜਿਹੜੇ ਕਿਰਦਾਰ ਇਹਨਾਂ ਨੇ ਲੋਕਾਂ, ਇਸ ਕਿਰਦਾਰਾਂ ਨੇ ਲੋਕਾਂ ਦੇ ਲਈ ਰਾਜਨੀਤਿਕ ਬੰਦੇ ਦੇ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ ਕਿ ਪੋਲੀਟੀਕਲ ਬੰਦੇ ਦਾ ਇਹ ਹੀ ਨਹੀਂ ਪਤਾ ਲੱਗਦਾ ਕਿ ਉਹਦੀ ਕਿਹੜੀ ਜ਼ਬਾਨ ਬੰਦਾ ਸੱਚ ਮੰਨੇ, ਕਿਹੜੀ ਝੂਠ ਮੰਨੇ। ਇਹਦੇ ਕਰਕੇ ਜਿਹੜੇ ਚੰਗੇ ਬੰਦੇ ਉਹਨਾਂ ਦੇ ਵੀ ਸਵਾਲੀਆ ਨਿਸ਼ਾਨ ਆ ਜਾਂਦੇ ਆ। ਹੁਣ ਗਲਤੀਆਂ ਤਾਂ ਇਹ ਕਰਦੇ ਨੇ, ਇੱਕ ਦਿਨ ਉਹਨਾਂ ਨੂੰ ਚੰਗਾ ਕਹਿੰਦੇ ਆ, ਦੂਜੇ ਦਿਨ ਉਹਦੇ ਉੱਪਰ ਇਲੈਕਸ਼ਨ ਲੜਦੇ ਨੇ। ਤੇ ਹੁਣ ਇਹ ਇਹ ਦੱਸ ਸਕਣ ਨਾ, ਇਹ ਹੁਣ ਇਹਨਾਂ ਨੂੰ ਜਵਾਬ ਦੇਣਾ ਪਊਗਾ ਲੋਕਾਂ ਨੂੰ। ਹੁਣ ਲੋਕ ਇਹਨਾਂ ਨੂੰ ਕਿਵੇਂ ਕਿਵੇਂ ਵੇਖਣ ਕਿ ਪਹਿਲੋਂ ਭਾਜਪਾ ਚੰਗੀ ਸੀ ਕਿ ਅੱਜ ਮਾੜੀ ਹੋਈ ਆ, ਪਹਿਲੋਂ ਅਕਾਲੀ ਦਲ ਚੰਗਾ ਸੀ ਅੱਜ ਮਾੜਾ ਹੋਇਆ। ਕੀ ਇਹ ਫੇਰ ਮਤਲਬ ਚੌਵੀ ਤੋਂ ਬਾਅਦ ਫਿਰ ਤੁਸੀਂ ਗੱਲ ਵਕੜੀਆਂ ਪਾਉਣੀਆਂ ਨੇ ਜਾਂ ਅੰਦਰ ਖਾਤੇ ਤੁਹਾਡਾ ਕੋਈ ਸਮਝੌਤਾ ਹੋ ਚੁੱਕਾ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਐਤਕੀ ਪਬਲਿਕ ਬਹੁਤ ਬਰੀਕੀ ਨਾਲ ਵਾਚ ਕਰ ਰਹੇ ਨੇ। ਐਤਕੀ ਜਵਾਬ ਲੋਕਾਂ ਨੇ ਇਲੈਕਸ਼ਨ ਵਾਲੇ ਦਿਨ ਦੇਣਾ, ਕਿਉਂਕਿ ਇਹੀ ਇੱਕ ਤਰੀਕਾ ਹੁੰਦਾ ਪਬਲਿਕ ਕੋਲ ਆਪਣੀ ਗੱਲ ਰੱਖਣ ਦਾ। ਤੇ ਮੈਨੂੰ
ਅੱਛਾ, ਨਵਜੋਤ ਸਿੰਘ ਸਿੱਧੂ ਜੀ ਜੇਕਰ ਗੱਲ ਕਰਦੇ ਹਾਂ, ਪਹਿਲੇ ਰੈਲੀਆਂ ਕਰਦੇ ਰਹੇ ਨੇ ਪਰ ਮੀਟਿੰਗਾਂ ਦਾ ਹਿੱਸਾ ਨਹੀਂ ਸੀ ਬਣੇ, ਹੁਣ ਲੱਗਦਾ ਆਈ ਪੀ ਐਲ 'ਚ ਚਲੇ ਗਏ ਨੇ, ਦੁਬਾਰਾ ਦਿਖਣਗੇ Congress ਦੇ ਵਿੱਚ ਜਾਂ ਆਈ ਪੀ ਐਲ ਦੇ ਵਿੱਚ ਰਹਿਣਗੇ?
ਦੇਖੋ, ਨਵਜੋਤ ਸਿੱਧੂ ਹੁਣੀ ਜ਼ਬਾਨ ਦੇ ਪੱਕੇ ਨੇ। ਉਹਨਾਂ ਕਿਹਾ ਕਿ ਮੈਂ ਪ੍ਰਿਯੰਕਾ ਗਾਂਧੀ ਜੀ ਦੇ ਨਾਲ, ਰਾਹੁਲ ਗਾਂਧੀ ਜੀ ਦੇ ਨਾਲ, Congress ਪਾਰਟੀ ਨਾਲ ਡਟ ਕੇ ਖੜ੍ਹਾ ਹਾਂ। ਉਹ ਬਾਰ-ਬਾਰ ਇਹ ਗੱਲ ਕਹਿੰਦੇ ਕਿ ਮੇਰੀ ਮੇਰੀ ਮਰਦ ਦੀ ਜ਼ਬਾਨ ਹੁੰਦੀ ਹੈ, ਤੇ ਉਹ ਜ਼ਰੂਰ ਇਸ ਆਈ ਪੀ ਐਲ ਦੇ ਵਿੱਚੋਂ ਨਿਕਲ ਕੇ ਵੀ ਮੈਨੂੰ ਉਹਨਾਂ 'ਤੇ ਯਕੀਨ ਹੈ ਇਸ ਗੱਲ ਦਾ, ਉਹ ਸਾਰੀ Congress ਪਾਰਟੀ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਜਿਤਾਉਣ ਦੇ ਵਿੱਚ ਵੱਡੀ ਭੂਮਿਕਾ ਅਦਾ ਕਰਨਗੇ।
ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਜਾਂ ਜਾਇਜ਼ ਕੀਤਾ ਜਾ ਰਿਹਾ ਜੋ ਵੀ ਕੀਤਾ ਜਾ ਰਿਹਾ?
ਦੇਖੋ, ਲੋਕਤੰਤਰ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਇਲੈਕਸ਼ਨ ਦੇ ਲਾਗੇ ਆ ਕੇ ਗ੍ਰਿਫਤਾਰ ਕਰਨਾ ਇਹ ਬਿਲਕੁਲ ਧੱਕਾਸ਼ਾਹੀ ਹੈ, ਇਹ ਬਿਲਕੁਲ ਗਲਤ ਹੈ। ਜਿਹੜੀ ਜਿਹੜੇ ਜਿਹੜੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ, ਇਹਨਾਂ ਦੀਆਂ ਗੱਡੀਆਂ 'ਚ ਜਿਹੜੀ ਈਡੀ ਦੇ ਕੇਸ ਚੱਲਦੇ ਲੋਕ ਬੈਠੇ ਨੇ, ਈਡੀ ਦੇ ਕੇਸ ਚੱਲਦੇ ਪੋਲੀਟੀਕਲ ਬੰਦੇ ਬੈਠੇ ਨੇ, ਕੀ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ? ਉਹਨਾਂ ਦੇ ਤੁਹਾਡੇ ਨੋਟਿਸ ਵੀ ਬੰਦ ਨੇ, ਉਹਨਾਂ ਤੋਂ ਬਾਅਦ ਉਹਨੇ ਜਿਉਂ ਜੁਆਇਨ ਕੀਤਾ ਸਭ ਕੁਝ ਹੀ ਬੰਦ ਹੋ ਗਿਆ। ਹਾਂ ਠੀਕ ਹੈ, ਇਹ ਜਿਹੜੀ ਚੀਜ਼ ਹੈ ਇਹ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਵੀ ਵੇਖਣਾ ਚਾਹੀਦਾ ਕਿ ਤੁਸੀਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਧੱਕੇਸ਼ਾਹੀ ਕਰਦੇ ਜੇ। ਸੋ ਲੋਕਤੰਤਰ ਦੇ ਵਿੱਚ ਕੋਈ ਵੀ ਬੰਦਾ ਗਲਤ ਕਰੇਗਾ ਉਹ ਗਲਤ ਹੈ। ਕਿਸੇ ਮੁੱਖ ਮੰਤਰੀ ਨੂੰ ਇਲੈਕਸ਼ਨ ਦੇ ਸਮੇਂ ਦੇ ਵਿੱਚ ਆ ਕੇ ਜੇਲ੍ਹ ਦੇ ਅੰਦਰ ਦੇਣਾ, ਇਹਦਾ ਮਤਲਬ ਹੁੰਦਾ ਕਿ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਸੱਤਾਧਾਰ ਸਰਕਾਰ ਹੈ, ਉਹਦੇ ਕੋਲ ਕਿਤੇ ਨਾ ਕਿਤੇ ਉਹਦੀ ਬਹੁਤ ਵੱਡੀ ਕਮਜ਼ੋਰੀ ਹੈ, ਉਹ ਉਹਦਾ ਸਾਹਮਣਾ ਨਹੀਂ ਕਰ ਸਕਦੇ।
ਅੱਛਾ, ਆਪ ਤੇ Congress ਦੀ ਸਾਂਝੇਦਾਰੀ ਨੂੰ ਕਿਵੇਂ ਦੇਖਦੇ ਹੋ ਇੰਡੀਆ ਗੱਠਜੋੜ ਨੂੰ ਲੈ ਕੇ?
ਆਪ ਤੇ
Congress ਦੀ ਸਾਂਝੇਦਾਰੀ ਨੂੰ ਕਿਵੇਂ ਦੇਖਦੇ ਹੋ ਇੰਡੀਆ ਗੱਠਜੋੜ ਨੂੰ ਲੈ ਕੇ?
ਦੇਖੋ ਦੇਖੋ ਇੰਡੀਆ ਗੱਠਜੋੜ ਤੇ ਜਦੋਂ ਵੱਡੀ ਤਾਕਤ ਨਾਲ ਲੜਨਾ ਹੈ, ਸਾਡਾ ਕੰਮ ਹੈ ਪੀਐਮ ਨੂੰ ਪੀਐਮ ਨੂੰ ਕੁਰਸੀ ਤੋਂ ਲਾਹੁਣਾ ਤੇ ਨਵਾਂ ਪੀਐਮ ਬਣਾਉਣਾ, ਇੰਡੀਆ ਗੱਠਜੋੜ ਦਾ ਕੰਮ ਹੈ। ਸੋ ਉਹਦੇ 'ਚ ਇੱਕ ਸੈਕੂਲਰ ਸੋਚ ਵਾਲੀਆਂ ਜਿਹੜੀਆਂ ਤਾਕਤਾਂ ਨੇ ਉਹ ਇਕੱਠੀਆਂ ਹੋਈਆਂ ਨੇ, ਚਾਹੇ ਉਹ ਜਿਵੇਂ ਵੈਸਟ ਬੰਗਾਲ 'ਚ ਆਹਮੋ ਸਾਹਮਣੇ ਲੜ ਰਹੇ ਆ, ਇੱਥੇ ਲੜ ਰਹੇ ਬਹੁਤ ਸਟੇਟਾਂ, ਕੇਰਲਾ 'ਚ ਅਸੀਂ ਆਹਮੋ ਸਾਹਮਣੇ ਲੜ ਰਹੇ ਲੈਫਟ ਦੇ ਨਾਲ, ਇਹ ਕੋਈ ਨਵੀਂ ਸਟੇਟ ਨਹੀਂ ਗੀ। ਕਈ ਜਗ੍ਹਾ 'ਤੇ ਲੈਫਟ ਮਦਦ ਕਰ ਰਿਹਾ ਸਾਡੀ, ਕਿਉਂਕਿ ਸਾਡਾ ਕੰਮ ਹੈ ਰਾਜਨੀਤੀ ਸੱਤਾ ਦੇ ਉੱਤੇ ਜਿਸ ਤਰੀਕੇ ਦੇ ਨਾਲ ਦੁਰਉਪਯੋਗ ਪਾਵਰ ਦਾ ਹੋਇਆ ਹੈ, ਉਹਨੂੰ ਘੱਟੋ ਘੱਟ ਇੱਕ ਇੱਕ ਮੰਚ 'ਤੇ ਆ ਕੇ ਸੈਕੂਲਰ ਸੋਚ ਵਾਲੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਦਾ ਮੁਕਾਬਲਾ ਕਰਨ ਅਤੇ ਉਹਨਾਂ ਨੂੰ ਇਸ ਤੋਂ ਉਤਾਰਨ।
ਅੰਮ੍ਰਿਤਸਰ ਦੇ ਵਿੱਚ ਕਾਫੀ ਦਾਅਵੇਦਾਰ ਹੈਗੇ ਨੇ, ਉਮੀਦਵਾਰ ਹੈਗੇ ਨੇ, ਲੱਗਦਾ ਲੋਕ ਫਿਰ ਤੋਂ ਮੌਕਾ ਦੇਣਗੇ Gurjit Singh Aujla ਨੂੰ?
ਦੇਖੋ, ਇਹ ਲੋਕਾਂ ਨੇ ਤੈਅ ਕਰਨਾ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਦਾਅਵੇਦਾਰ ਹੋਣਾ ਇੱਕ ਪਾਰਟੀ ਦਾ ਚੋਣ ਪ੍ਰਕਿਰਿਆ ਦਾ ਇੱਕ ਤਰੀਕਾਕਾਰ ਹੈ, ਪਰ ਮੈਂ ਹਮੇਸ਼ਾ ਟਿਕਟ ਜਿਹੜੀ ਹੈ ਪਬਲਿਕ ਤੋਂ ਮੰਗੀ ਹੈ, ਹਮੇਸ਼ਾ ਪਬਲਿਕ ਦੇ ਕੰਮ ਆਏ ਆ। ਉਸ ਤੋਂ ਬਾਅਦ ਜਿਹੜੀ ਇਹ ਹਿਸਾਬ ਭਾਵ ਪਬਲਿਕ ਨੂੰ ਵੇਖਦੇ ਹੋਏ ਸੀਨੀਅਰ Congress ਲੀਡਰਸ਼ਿਪ ਨੇ, ਪੀ ਸੀ ਸੀ ਨੇ ਔਰ ਏ ਆਈ ਸੀ ਸੀ ਨੇ ਫੈਸਲਾ ਕਰਨਾ, ਉਹ ਜੋ ਫੈਸਲਾ ਕਰੂਗੀ Gurjit Aujla ਉਹਦੇ ਨਾਲ ਹੈ।
ਆਮ ਆਦਮੀ ਪਾਰਟੀ ਨੇ ਪੰਜ ਮੰਤਰੀ ਚੋਣ ਜਿਹੜੇ ਆਪਣੇ ਉਤਾਰੇ ਮੈਦਾਨ ਦੇ ਵਿੱਚ, ਦੋ Congress ਵਿੱਚੋਂ ਚਲੇ ਗਏ। ਸੋ ਆਪ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜੇ ਕਾਰਗੁਜ਼ਾਰੀ ਬਹੁਤ ਬਿਹਤਰ ਹੁੰਦੀ ਤਾਂ ਮੇਰਾ ਮੰਨਣਾ ਸੀ ਕਿ ਇਹ ਵਰਕਰ ਨੂੰ ਟਿਕਟ ਦੇਣੀ ਚਾਹੀਦੀ। ਜਿੱਦਾਂ ਪਹਿਲਾਂ ਕਹਿੰਦੇ ਸੀ ਅਸੀਂ ਵੱਡੇ ਘਰਾਂ ਦੇ ਬੰਦੇ ਨਹੀਂ ਰੱਖਣੇ, ਤੇ ਹੁਣ ਵੱਡੇ ਘਰਾਂ ਦਾ ਆਸਰਾ ਕਿਉਂ ਲੈਣਾ ਪੈ ਰਿਹਾ? ਅੱਜ ਵੀ ਆਮ ਆਦਮੀ ਪਾਰਟੀ ਨੂੰ ਕਹਿਣਾ, ਮੈਂ ਕਹਿੰਦਾ ਕਿ ਆਪਣੇ ਵਰਕਰਾਂ ਨੂੰ, ਆਪਣੇ ਜਿਹੜੇ ਛੋਟੇ ਜਿਨ੍ਹਾਂ ਨੇ ਪਾਰਟੀ ਨੂੰ ਇੱਥੇ ਤੱਕ ਖੜ੍ਹਾ ਕੀਤਾ ਹੈ, ਇਹ ਜਿਹੜੇ ਮਲਾਈ ਖਾਣ ਆਉਂਦੇ ਇਹਨਾਂ ਨੂੰ ਸਾਈਡ 'ਤੇ ਕਰਕੇ ਉਹਨਾਂ ਨੂੰ ਲੈਣਾ ਚਾਹੀਦਾ ਹੈ, ਉਹਨਾਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ ਨੇ।
ਸੋ ਕੀ ਲੱਗਦਾ ਹੁਣ Congress ਇਸ ਵਾਰ ਫਿਰ ਤੋਂ ਜਿਵੇਂ ਲੋਕਾਂ ਦੇ, ਕਿਉਂਕਿ ਹਰ ਪਾਰਟੀ ਇਹੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੀ ਪਾਰਟੀ ਹਾਂ, ਪਰ ਅਸਲ ਦੇ ਵਿੱਚ ਲੋਕ ਵੀ ਕਨਫਿਊਜ਼ ਹੋ ਜਾਂਦੇ ਨੇ ਕਿ ਅਸਲ 'ਚ ਪੰਜਾਬ ਦੀ ਪਾਰਟੀ ਹੈ ਕੌਣ?
ਲੋਕ ਕੋਈ ਕਨਫਿਊਜ਼ ਨਹੀਂ ਗੇ, ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿਹਦੇ ਵੱਲ ਆ, ਕੌਣ ਕਿਹਦੇ ਵੱਲ ਨਹੀਂ ਗਾ। ਐਤਕੀ ਲੋਕਾਂ ਨੇ ਇਸੇ ਕਨਫਿਊਜ਼ਨ ਦਾ ਜਵਾਬ ਦੇਣਾ ਹੈ ਲੋਕਾਂ ਨੇ। ਜਿਹੜਾ ਬੰਦਾ ਸਹੀ ਗੱਲ ਕਰੂਗਾ, ਪੰਜਾਬ ਦੇ ਪੱਖ ਦੀ ਗੱਲ ਕਰੂਗਾ, ਇੱਕ ਇੱਕ ਬੰਦੇ ਨੂੰ ਪਤਾ। Congress ਪਾਰਟੀ ਦੇ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਇੱਕ ਸਾਲ ਧਰਨਾ ਦਿੱਲੀ 'ਚ ਲਾਇਆ ਸੀ, ਕਿਸੇ ਪਾਰਟੀ ਨੇ ਹੋਰ ਨਹੀਂ ਲਾਇਆ, ਇਹ ਅਸੀਂ ਹੀ ਲਾਇਆ ਸੀ। ਅਸੀਂ ਲੋਕ ਮੁੱਦਿਆਂ ਦੀ ਲੜਾਈ ਲੜੀ ਹੈ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ। ਸੋ ਇਹਨਾਂ ਚੀਜ਼ਾਂ ਨੂੰ ਲੋਕ ਤੈਅ ਕਰਨਗੇ ਤੇ ਲੋਕ ਬੜੀ ਬਰੀਕੀ ਨਾਲ ਇਹਦੇ 'ਤੇ ਨਿਗਾਹ ਰੱਖ ਕੇ ਬੈਠੇ ਨੇ। ਮਤ ਸੋਚਣ ਕਿ ਬੜੇ ਵੱਡੇ ਚਿਹਰੇ ਲੈ ਕੇ ਸ਼ਾਇਦ ਲੋਕਾਂ ਨੂੰ ਕਹਿਣਗੇ ਵੋਟਾਂ ਪਾ ਦਿਓ ਤੇ ਲੋਕ ਪਾ ਦੇਣਗੇ। ਲੋਕਾਂ ਕਿਸੇ ਦੇ ਆਖੇ ਵੋਟ ਨਹੀਂ ਪਾਉਣੀ ਤੇ ਨਾ ਲੋਕਾਂ ਨੂੰ ਕਿਸੇ ਦੇ ਵੱਡੇ ਚਿਹਰੇ ਦੇ ਆਖੇ ਵੋਟ ਪਾਉਣੀ ਚਾਹੀਦੀ ਹੈ। ਲੋਕ ਆਪਣਾ ਤੈਅ ਕਰਨ ਕਿ ਤੁਹਾਡੇ ਇਲਾਕੇ ਵਾਸਤੇ, ਤੁਹਾਡੇ ਸਟੇਟ ਵਾਸਤੇ ਕਿਹੜਾ ਬੰਦਾ ਚੰਗਾ, ਕਿਹੜੀ ਪਾਰਟੀ ਚੰਗੀ ਹੈ।
ਸੁਸ਼ੀਲ ਰਿੰਕੂ ਨੂੰ ਕਿਵੇਂ ਦੇਖਦੇ ਹੋ? ਪਹਿਲੇ Congress ਤੋਂ ਆਪ ਦੇ ਵਿੱਚ ਜਾਂਦੇ ਨੇ, ਹੁਣ ਬੀਜੇਪੀ ਦੇ ਵਿੱਚ ਚਲੇ ਗਏ, ਹਾਲਾਂਕਿ ਵਰਕਰਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ। ਸੋ ਲੱਗਦਾ ਕਿ ਪਾਰਟੀ ਦੇ ਲਈ ਇਮਾਨਦਾਰੀ ਹੋਣੀ ਬਹੁਤ ਜ਼ਰੂਰੀ ਹੈਗੀ?
ਮੈਨੂੰ ਪਤਾ ਨਹੀਂ ਉਹ ਕਿਉਂ ਗਏ ਨੇ, ਪਹਿਲੋਂ ਤੇ ਆਪ 'ਚ ਆ ਗਏ, ਫਿਰ ਆਪ 'ਚੋਂ ਬੀਜੇਪੀ ਚਲੇ ਗਏ, ਪਰ ਉਹਨਾਂ ਦੇ ਜਾਣ ਦਾ ਸਾਡੇ ਪੋਲੀਟੀਕਲ ਜਮਾਤ ਨੂੰ ਬਹੁਤ ਘਾਟ ਹੈ। ਉਹਨਾਂ ਦੇ ਇਸ ਹਰਕਤ ਦੇ ਨਾਲ ਹਰ ਬੰਦੇ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਆ ਜਾਂਦਾ, ਹਰ ਬੰਦਾ ਟਰੋਲ ਹੋਣਾ ਸ਼ੁਰੂ ਹੋ ਜਾਂਦਾ। ਸੋ ਪੋਲੀਟੀਕਲ ਬੰਦਿਆਂ ਨੂੰ ਅਜਿਹੀਆਂ ਹਰਕਤਾਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਵੀ ਇੱਕ ਜਮਾਤ ਹੈ, ਚਾਹੇ ਕਿਸੇ ਵੀ ਪਾਰਟੀ ਦੇ ਨਾਲ ਹੋਵੇ, ਜਮਾਤ ਹੈ ਇੱਕ ਪੋਲੀਟੀਕਲ ਬੰਦੇ ਦੀ, ਔਰ ਜਮਾਤ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਲੱਗ ਜਾਂਦਾ। ਨਾ ਤੇ ਧੱਕਾ ਕਰੋ ਤੇ ਨਾ ਧੱਕਾ ਸਹੋ, ਦੋਵੇਂ ਕੰਮ ਨਹੀਂ ਕਰਨੇ ਚਾਹੀਦੇ। ਸੋ ਉਹਨੇ ਕਿਹੜਾ ਧੱਕਾ ਕੀਤਾ ਜਿਹੜਾ ਉਹਦੇ ਅੱਗੇ ਆ ਗਿਆ, ਜਾਂ ਉਹਦੇ ਨਾਲ ਕੋਈ ਧੱਕਾ ਹੋ ਰਿਹਾ ਤਾਂ ਉਹਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ।
ਉਹਨੂੰ ਕੀ ਮਜਬੂਰੀ ਹੋ ਗਈ ਕਿ ਇੱਕਦਮ ਆਪਾਂ ਮਤਲਬ ਪਲਟ ਗਏ ਆ? ਸੋ ਉਹਨਾਂ ਕਰਕੇ ਮੇਰਾ ਉਹਦਾ ਕੀ ਮਜਬੂਰੀ ਹੈ, ਉਹਦਾ ਵਿਰੋਧ ਹੋਣਾ ਹੈ, ਕਰਨਾ ਨਹੀਂ ਕਰਨਾ, ਉਹ ਤਾਂ ਜਲੰਧਰ ਵਾਲੇ ਜਾਣਨ, ਪਰ ਉਹਦੇ ਇਸ ਕਦਮ ਦੇ ਨਾਲ ਸਾਡੀ ਪੋਲੀਟੀਕਲ ਜਮਾਤ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਔਜਲਾ ਸਾਹਿਬ, ਆਖਰੀ ਸਵਾਲ, ਕਾਫੀ ਗੱਲਾਂ ਸਾਹਮਣੇ ਆ ਰਹੀਆਂ ਸੀਗਾ ਕਿ ਔਜਲਾ ਸਾਹਿਬ ਦੂਜੀ ਪਾਰਟੀ 'ਚ ਜਾ ਰਹੇ ਨੇ, ਕਾਂਗਰਸ ਪਾਰਟੀ ਛੱਡ ਰਹੇ ਨੇ। ਹਾਲਾਂਕਿ ਤੁਸੀਂ ਸਾਫ਼ ਵੀ ਕਰ ਦਿੱਤਾ ਸੀ, ਪਰ ਕਾਰਨ ਕੀ ਸੀਗਾ ਕਿ ਸੱਚ ਸੱਚ ਦੇ ਵਿੱਚ ਔਜਲਾ ਸਾਹਿਬ ਜਾ ਰਹੇ ਨੇ ਉੱਧਰ ਕੀ ਆਪ ਕਾਂਗਰਸ 'ਚ ਹੀ ਰਹਿਣ ਵਾਲੇ ਨੇ?
ਯਾਰ ਹੁਣ ਮੈਂ ਦੋ ਰੋਜ਼ ਮੈਂ ਤੁਹਾਨੂੰ ਕਿਵੇਂ ਇੱਕ ਗੱਲ ਕਰਾਂ, ਕੱਲ੍ਹ ਤੁਸੀਂ ਸੁਣ ਤੇ ਲਿਆ, ਹੁਣ ਬਾਰ-ਬਾਰ ਇੱਕੋ ਗੱਲ ਆਪਾਂ ਕਿਉਂ ਕਰੀ ਜਾਂਦੇ? ਬੜੀ ਕਲੀਅਰ ਲਫ਼ਜ਼ਾਂ 'ਚ ਮੈਂ ਤੁਹਾਨੂੰ ਦੱਸੀ ਹੈ ਵੀ ਚਟਾਨ ਵਾਂਗੂ ਪਾਰਟੀ ਦੇ ਨਾਲ ਖੜ੍ਹੇ।
ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਸੀਗਾ ਕਿ Gurjit Singh Aujla ਪਾਰਟੀ ਬਦਲ ਰਹੇ ਨੇ, ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਔਜਲਾ ਸਾਹਮਣੇ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਝੂਠੀਆਂ ਖਬਰਾਂ ਨਾ ਫੈਲਾਈਆਂ ਜਾਣ ਜਾਂ ਤਾਂ ਕਿਸੇ ਦਾ ਵਰਸ਼ਨ ਲੈ ਕੇ ਉਹ ਚੀਜ਼ਾਂ ਫੈਲਾਈਆਂ ਜਾਣ, ਕਿਉਂਕਿ ਹੁਣ ਸੁਸ਼ੀਲ ਰਿੰਕੂ ਦੀ ਜੇਕਰ ਗੱਲ ਕਰਦੇ ਹਾਂ ਜਾਂ ਰਣ ਰਵਨੀਤ ਬਿੱਟੂ ਦੀ ਜੇਕਰ ਗੱਲ ਕਰਦੇ ਹਾਂ, ਪਾਰਟੀ ਨੂੰ ਝਟਕਾ ਜ਼ਰੂਰ ਲੱਗਦਾ ਕਿ ਇੱਕੋ ਦਮ ਪਾਰਟੀ ਛੱਡ ਕੇ ਜਾਣਾ ਤੇ ਪਾਰਟੀ ਲਈ ਇਮਾਨਦਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਦੇਖਣਾ ਹੋਏਗਾ ਕਿ Gurjit Singh Aujla ਨੂੰ ਇੱਕ ਵਾਰ ਫਿਰ ਤੋਂ ਮੌਕਾ ਮਿਲਦਾ ਅੰਮ੍ਰਿਤਸਰ ਦੇ ਵਿੱਚ ਕਿ ਲੋਕ ਫਿਰ ਤੋਂ ਚੁਣਦੇ ਨੇ Gurjit Singh Aujla ਨੂੰ, ਕਿਉਂਕਿ ਅੰਮ੍ਰਿਤਸਰ ਸਿਫਤੀ ਦਾ ਘਰ, ਗੁਰੂ ਨਗਰੀ ਨੂੰ ਪਵਿੱਤਰ ਬਣਾਉਣ ਦੇ ਲਈ ਕਾਫੀ ਜ਼ੋਰ ਲੱਗਾ ਹੋਇਆ। ਸੋ ਹੁਣ ਦੇਖਣਾ ਕਿ ਲੋਕ ਇਸ ਵਾਰ ਉਮੀਦਵਾਰ ਕਿਹਨੂੰ ਚੁਣਦੇ ਨੇ। ਜੁੜ ਰਹੋ D five channel Punjabi ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।